ekta party ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਜ਼ਿਲ੍ਹਾ ਕਪੂਰਥਲਾ ਦਫ਼ਤਰ ਵਿਖੇ ਪਾਰਟੀ ਵਰਕਰਾਂ ਤੇ ਆਗੂਆਂ ਦੇ ਨਾਲ ਮੀਟਿੰਗ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ekta party, ਜਿਸ ਦੀਆਂ ਸਾਰੀਆਂ ਸੰਸਥਾਵਾਂ ਦੇ ਮੈਂਬਰ ਨੇ, ਨੂੰ ਭੰਗ ਕਰ ਦਿੱਤਾ ਗਿਆ। ਫਰਵਰੀ ਮਹੀਨੇ ਦੇ ਵਿੱਚ ekta party ਦੀ ਬਾਡੀ ਨਵੇਂ ਸਿਰੇ ਤੋਂ ਬਣਾਈ ਗਈ ਸੀ ਅਤੇ ਸੂਬੇ ਦੇ ਵਿੱਚ ਪਾਰਟੀ ਦੀ ਮੈਂਬਰਸ਼ਿਪ ਅਤੇ ਅਹੁਦੇਦਾਰਾਂ ਦੀਆਂ ਨਵੀਆਂ ਸ਼ਰਤਾਂ ਤੇ ਪਾਰਟੀ ਦੇ ਸ਼ਨਾਖਤੀ ਕਾਰਡ ਦਿੱਤੇ ਗਏ ਸਨ। ekta party ਦੀਆਂ ਕਾਰਜ ਸ਼ਰਤਾਂ ਦਿੰਦੇ ਹੋਏ ਪਾਰਟੀ ਪ੍ਰਧਾਨ ਨੇ ਕਿਹਾ ਕਿ ਪਾਰਟੀ ਦੇ ਵਿੱਚ ਸਾਰੇ ਦੇਸ਼ਾਂ ਤੇ ਰਾਜਾਂ ਨੇ ਪਾਰਟੀ ਵਰਕਰਾਂ ਤੇ ਨੇਤਾਵਾਂ ਨੂੰ ਜੋ ਵੀ ਹੁਕਮ ਦਿੱਤੇ ਸਨ, ਉਹਨਾਂ ਨੂੰ ਕਾਨੂੰਨ ਦੇ ਅਨੁਸਾਰ ਖਤਮ ਕਰ ਦਿੱਤਾ ਗਿਆ। ਹੁਣ ਨਵੇਂ ਸਿਰੇ ਤੋਂ ਨਵੀਂ ਬਾਡੀ ਦਾ ਗਠਨ ਕੀਤਾ ਗਿਆ। ਨਵੇਂ ਅਧਿਕਾਰੀ ਤੇ ਵਰਕਰਾਂ ਨੂੰ ਸ਼ਰਤਾਂ ਅਤੇ ਸ਼ਨਾਖਤੀ ਕਾਰਡ ਦੇ ਕੇ ਨਿਯੁਕਤ ਕੀਤਾ ਗਿਆ।
ਸਰ, ਕੀ ਕਾਰਨ ਸੀ ਜਿਹੜੇ ਕਿ ਅੱਜ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ekta party. ਪਿਛਲੇ 10 ਸਾਲ ਤੋਂ ekta party ਜਿਹੜੀ ਆ ਲਗਾਤਾਰ ਲੋਕਾਂ ਵਿੱਚ ਵਿਚਰਦੀ ਪਈ ਆ ਔਰ ਹਰ ਸਾਲ ਮੈਂ ਸਮਝਦਾ ਵੀ ekta party ਦੀ ਬਾਡੀ ਜਿਹੜੀ ਹੈ ਉਹ ਭੰਗ ਕੀਤੀ ਜਾਂਦੀ ਹੈ, ਕਿਉਂਕਿ ekta party ਇੱਕ ਰਜਿਸਟਰਡ ਪਾਰਟੀ ਹੈਗੀ ਆ। ਕਿਉਂਕਿ 20 ਜਨਵਰੀ ਤੋਂ ਬਾਅਦ ekta party ਦੀ ਜਿੰਨੀ ਵੀ ਮੈਂਬਰਸ਼ਿਪ ਹੈਗੀ ਆ ਜਾਂ ਜਿੰਨੇ ਵੀ ਲੋਕਾਂ ਕੋਲ ਅਹੁਦੇ ਪੰਜਾਬ ਦੇ ਸ਼ਹਿਰੀ ਜਾਂ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਹ ਅੱਜ ਤੋਂ ਬਾਅਦ ਬਿਲਕੁਲ ਕੋਈ ਵੀ ਜਿਹੜਾ ਪ੍ਰਧਾਨ ਜਿਹੜਾ ਕਿਸੇ ਅਹੁਦੇ 'ਤੇ ਨਹੀਂ ਹੈਗਾ, ਉਹ ਆਮ ਇੱਕ ਵਰਕਰ ਤਰ੍ਹਾਂ ਦੀ ਉਹ ਕੰਮ ਕਰੂਗਾ। ਕਿਉਂਕਿ ਜਨਵਰੀ ਤੋਂ ਬਾਅਦ ਵੀ 10 ਫਰਵਰੀ ਤੋਂ ਮੈਂ ਸਮਝਦਾ ਵੀ ਦੁਬਾਰਾ ਜਿਹੜਾ ਵਾ ਅਹੁਦੇ ਦਿੱਤੇ ਜਾਣਗੇ। ਔਰ ekta party ਵੱਲੋਂ ਇੱਕ ਮੈਂ ਤਾਂ ਪ੍ਰੈਸ ਵਾਲੇ ਬੁਲਾਏ ਅੱਜ ਵੀ ekta party 10 ਫਰਵਰੀ ਤੋਂ ਬਾਅਦ ਜਿਹਨੂੰ ਵੀ ਅਹੁਦਾ ਦਊਗੀ ਜਾਂ ਜਿਹਨੂੰ ਵੀ ਪ੍ਰਧਾਨ ਬਣਾਊਗੀ, ਜੇ ਤੇ ਉਹ ਆਪ ਆਫਰ ਕਰੂਗਾ, ਉਹਨੂੰ ਪ੍ਰਧਾਨਗੀ ਦੀ ਜਿਹੜੀ ਮੈਂਬਰਸ਼ਿਪ ਦਿੱਤੀ ਜਾਊਗੀ। ਇੱਕ ਉਹਨੂੰ ਥਾਣਿਆਂ ਦੇ ਕੰਮ ਕਰਨ ਵਾਸਤੇ ਇੱਕ ਆਇਡੈਂਟੀ ਕਾਰਡ ਜਿਹੜਾ ਵਾ ਉਹ ਅਸੀਂ ਇਸ਼ੂ ਕਰਾਂਗੇ, ਕਿਉਂਕਿ ਥਾਣਿਆਂ ਵਿੱਚ ਜਾਣ ਤੋਂ ਪਹਿਲਾਂ ਜਿਹਦੇ ਕੋਲ ਆਇਡੈਂਟੀ ਕਾਰਡ ਹੋਊਗਾ ਉਹੀ ਥਾਣੇ ਜਾਊਗਾ, ਜਾਂ ਜਿਹਦੇ ਕੋਲ ਮੈਂਬਰਸ਼ਿਪ ਹੋਊਗੀ ਉਹੀ ਥਾਣੇ ਜਾਊਗਾ। ਬਗੈਰ ਆਇਡੈਂਟੀ ਕਾਰਡ ਤੋਂ, ਬਗੈਰ ਮੈਂਬਰਸ਼ਿਪ ਤੋਂ, ਚਾਹੇ ਕੋਈ ਵੀ ਹੋਵੇ, ਚਾਹੇ ਮੈਂ ਕਿਉਂ ਨਾ ਹੋਵਾਂ, ਕੋਈ ਵੀ ਹੋਊਗਾ, ਉਹਦੀ ਥਾਣਿਆਂ ਵਿੱਚ ਬਿਲਕੁਲ ਸੁਣਵਾਈ ਨਹੀਂ ਹੋਊਗੀ। ਅੱਜ ਤੋਂ ਬਾਅਦ ekta party ਦਾ ਕੋਈ ਪ੍ਰਧਾਨ ਨਹੀਂ ਹੋਊਗਾ। ਜਿੰਨੀਆਂ ਵੀ ekta party ਦੀਆਂ ਗੱਡੀਆਂ 'ਤੇ ਪਲੇਟਾਂ ਲੱਗੀਆਂ, ਉਹ 20 ਤਰੀਕ ਤੋਂ ਬਾਅਦ ਬਿਲਕੁਲ ਖਤਮ ਹੋ ਜਾਣੀਆਂ। ਕੱਲ੍ਹ ਨੂੰ ਕੋਈ ekta party ਦੀ ਗੱਡੀ ਕਿਤੇ ਫੜੀ ਜਾਂਦੀ ਹੈ ਜਾਂ ਨੰਬਰ ਪਲੇਟ ਫੜਿਆ ਜਾਂਦਾ, ਉਹਦੇ ਵਿੱਚ ekta party ਦੀ ਜਾਂ ਮੇਰੇ ਵੱਲੋਂ ਉਹਦੀ ਕੋਈ ਜ਼ਿੰਮੇਵਾਰੀ ਹੈ ਨਹੀਂ, ਕਿਉਂਕਿ ਇਕੱਲੀ ekta party ਦੀ ਨਹੀਂ ਗੱਲ, ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਹੈਗੀਆਂ ਜਾਂ ਜਿੰਨੀਆਂ ਵੀ ਰਜਿਸਟਰਡ ਪਾਰਟੀਆਂ ਹੈਗੀਆਂ, ਉਹ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਚੱਲਦੀਆਂ ਵਾ। ਇਸੇ ਤਰ੍ਹਾਂ ਹੀ ekta party ਜਿਹੜੀ ਆ, ਪਿਛਲੇ 10 ਸਾਲ ਤੋਂ ਲਗਾਤਾਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ekta party ਨੂੰ ਜਿਹੜਾ ਚਲਾਇਆ ਜਾਂਦਾ ਵਾ। ਅੱਜ ਤੋਂ ਬਾਅਦ ekta party ਦਾ ਕੋਈ ਜ਼ਿਲ੍ਹਾ ਪ੍ਰਧਾਨ ਨੀਗਾ, ਕੋਈ ਸ਼ਹਿਰੀ ਪ੍ਰਧਾਨ ਨੀਗਾ। ਜਿਹੜਾ ਵੀ ਥਾਣਿਆਂ ਤੇ ਜਾਊਗਾ, ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜਾਂ ਜਿਹੜੇ ਆਗੂ ਦਾ ਕੋਈ ਆਪਣਾ ਕੰਮ ਹੋਊਗਾ, ਉਹਦੀ ekta party ਜਿਹੜੀ ਸੁਣਵਾਈ ਕਰੂਗੀ। ਅਮਲੀ ਤੌਰ ਤੇ ਕੋਈ ਆਪਣੇ ਆਪ ਥਾਣੇ ਜਾਊਗਾ, ਉਹਦੀ ekta party ਦੀ ਕੋਈ ਜ਼ਿੰਮੇਵਾਰੀ ਹੈ ਨਹੀਂ। ਅੱਜ ਤੋਂ ਬਾਅਦ ekta party ਜਿਹੜੀ ਆ, ਬਿਲਕੁਲ ਜਿਹੜੀ ਆ ਉਹ ਭੰਗ ਕੀਤੀ ਜਾਂਦੀ ਹੈ। 10 ਫਰਵਰੀ ਤੋਂ ਬਾਅਦ ekta party ਦੇ ਦੁਆਰਾ ਜਿਹੜੇ ਆਗੂ ਬਣਾਏ ਜਾਣਗੇ। ਅੱਜ ਤੋਂ ਬਾਅਦ ਕੋਈ ਵੀ ekta party ਦਾ ਆਗੂ ਨਹੀਂ ਹੈਗਾ। ਸਿਰਫ ekta party ਇੱਕ ਵਰਕਰ ਤੌਰ ਤੇ ekta party ਅੱਜ ਤੋਂ ਬਾਅਦ ਹੈਗੀ ਆ। 10 ਫਰਵਰੀ ਤੋਂ ਬਾਅਦ ਦੇਖਾਂਗੇ, ਜਿਹੜਾ ਦਫ਼ਤਰ ਵਿੱਚ ਪਹੁੰਚ ਕਰੂਗਾ ਜਾਂ ਮੈਂਬਰਸ਼ਿਪ ਜਿਹੜਾ ਆਪ ਮੰਗੂਗਾ, ਉਹਨੂੰ ਦਿੱਤੀ ਜਾਊਗੀ। ਬਾਕੀ ਜਿਹੜਾ ਕੋਈ ਆਪਣੀ ਤੌਰ ਤੇ ਜਾਂ ਆਪਣੇ ਤੌਰ ਤੇ ਕੰਮ ਕਰੂਗਾ, ਉਹਦੀ ekta party ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।